ਜਿਹੜੀਆਂ ਅ, ਕੁਦਰਤੀ ਕਿਰਿਆਵਾਂ ਹੁੰਦੀਆਂ, ਕੋਈ ਪਿਸ਼ਾਬ, ਕੋਈ ਲੈਟਰਿਨ, ਕੋਈ ਨਹਾਉਣਾ ਬਾਈ ਨੂੰ, ਉਹ ਉਹ ਕਿਵੇਂ ਫਿਰ ਹੁੰਦਾ, ਕਿਉਂਕਿ ਬੱਚੇ ਵੀ ਘਰੇ ਨਹੀਂ ਹੁੰਦੇ?
ਉਹ ਮੈਂ ਕਰਦੀ ਹਾਂ।
ਅੱਜ ਖਾਨੇ ਆਇਆ ਸੀ ਬਸ ਅੱਧੇ ਪੌਣੇ। ਇੱਕ ਵਾਰੀ ਨਾ ਤੁਹਾਨੂੰ ਬਾਈ ਜੀ ਦੇ ਘਰ ਦੇ ਹਾਲਾਤ ਵੀ ਵਿਖਾਉਣੇ ਆ, ਕਿਸ ਤਰ੍ਹਾਂ ਦੇ ਮਤਲਬ ਹਾਲਾਤਾਂ 'ਚੋਂ ਬਾਈ ਗੁਜ਼ਰ ਰਿਹਾ, ਬਾਈ ਦਾ ਪਰਿਵਾਰ ਕਿਸ ਤਰ੍ਹਾਂ ਦੇ ਹਾਲਾਤ। ਆਪਰੇਸ਼ਨ ਤੇ ਕਿੰਨਾ ਖਰਚਾ ਆਇਆ ਸੀ?
ਪਿੰਡ 'ਚ ਤਾਂ ਬਈ।
ਪੰਜ ਲੱਖ ਰੁਪਇਆ ਆਪਰੇਸ਼ਨ 'ਤੇ ਖਰਚਾ ਆ ਗਿਆ ਸੀਗਾ ਜੀ। ਕੁਛ ਜਿਹੜੇ ਹੁਣ ਚੱਲੀ ਜਾਂਦੇ ਆਗੇ ਜਾਂ ਕੋਈ ਆਪਾਂ ਚੀਜ਼ਾਂ ਗਹਿਣੇ ਰੱਖ ਕੇ ਚੀਜ਼ ਦੀ ਤਾਂ ਫਿਰ ਉਹ ਦੇ ਜਾਂਦਾ, ਨਹੀਂ ਫਿਰ ਕੋਈ ਘਰ ਦੀ ਚੀਜ਼ ਧਰ ਕੇ ਜਾਂਦੇ ਆ।
click india tv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਬੁਰਜ ਜਵਾਹਰਕੇ, ਅ, ਜ਼ਿਲ੍ਹਾ fridkot ਪੈਂਦਾ। ਇੱਥੇ ਅਸੀਂ ਨਾ ਇੱਕ ਕਿਸੇ ਸਾਨੂੰ ਖਬਰ ਆਈ ਸੀ ਕਿ ਕੋਈ ਮਜ਼ਦੂਰ ਵਿਅਕਤੀ ਹੈ, ਕੋਈ ਜਗਜੀਤ ਸਿੰਘ ਨਾਮ ਆ ਉਹਦਾ, ਅਤੇ ਮਜ਼ਦੂਰ ਬੰਦੇ ਦਾ ਨਾ ਹਾਦਸੇ 'ਚ ਕੋਈ ਵੱਡਾ ਹਾਦਸਾ ਹੋ ਗਿਆ ਬਾਈ ਨਾਲ, ਅਤੇ ਉਹ ਪੇਟ ਤੋਂ ਥੱਲੇ ਥੱਲੇ ਨਾ ਸਾਰਾ ਹਿੱਸਾ ਉਹਦਾ ਸੁੰਨ ਹੋ ਗਿਆ। ਆਪ ਕੀ ਘਟਨਾ ਹੋਈ ਆ, ਕਿਵੇਂ ਹੋਇਆ, ਬਾਈ ਕਿੰਨਾ ਹਾਲਾਤਾਂ 'ਚ ਆ, ਆਪਾਂ ਇੱਕ ਵਾਰੀ ਉਹ ਬਾਈ ਨਾਲ ਵੀ ਗੱਲ ਕਰਦੇ ਹਾਂ ਅਤੇ ਤੁਹਾਡੇ ਤੁ- ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਉਣੇ ਆ, ਬਾਈ ਕਿਵੇਂ ਹਾਲਾਤਾਂ 'ਚ ਗੁਜ਼ਰ ਰਿਹਾ। ਯਾਰ ਜਿਹੜਾ ਬੰਦਾ ਦਾ ਪੇਟ ਤੋਂ ਥੱਲੇ ਸੁੰਨ ਹੋ ਗਿਆ, ਉਹਦਾ ਮੈਨੂੰ ਲੱਗਦਾ ਕੁਦਰਤੀ ਕਿਰਿਆਵਾਂ ਵੀ ਕਿਵੇਂ ਕਰਦਾ ਹੋਊ, ਕਿਵੇਂ ਉਹਨਾਂ ਚੀਜ਼ਾਂ ਦਾ ਪਤਾ ਲੱਗਦਾ ਹੋਊ, ਬਾਈ ਦੇ ਬੱਚਿਆਂ ਦਾ ਕੀ ਹੋਇਆ ਹੋਇਆ ਹੋਊ, ਅ, ਪਰਿਵਾਰ ਦਾ ਕੀ ਬਣਿਆ। ਆਪਾਂ ਬਾਈ ਨਾਲ ਗੱਲ ਕਰਦੇ ਹਾਂ ਅਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ ਘਰ ਦੇ ਹਾਲਾਤ ਕੀ ਨੇ। ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਆ ਇੱਕ ਵਾਰੀ ਅੰਦਰ ਆ ਜੇ ਅਤੇ ਘਰ ਦੇ ਹਾਲਾਤ ਜ਼ਰੂਰ ਦਿਖਾਉਣ। ਗੇਟ ਵੇਖ ਲਓ, ਇੱਥੋਂ ਲੰਘੇ ਆ, ਅੰਦਰ ਆਉਂਦਿਆਂ ਸਾਰ ਜਿਹੜਾ ਘਰ ਤੁਸੀਂ ਦੇਖ ਸਕਦੇ ਹੋ, ਛੋਟੀ ਜਿਹੀ ਇੱਕ ਗੈਲਰੀ ਜਿਹੀ ਬਣੀ ਹੋਈ ਹੈ। ਚੱਲਦੇ ਤੁਹਾਨੂੰ ਦਿਖਾਉਣੇ ਆ। ਬਹੁਤ ਮਾੜੇ ਹਾਲਾਤਾਂ 'ਚੋਂ ਬਾਈ ਗੁਜ਼ਰ ਰਿਹਾ ਇਸ ਟਾਈਮ। ਰੋਜ਼ ਦੀਆਂ ਦੋ ਰੋਟੀਆਂ ਨੂੰ ਵੀ ਬਾਈ ਔਖਾ ਹੋ ਜਾਂਦਾ, ਕਈ ਵਾਰ ਭੁੱਖੜ ਭਾਣੇ ਵੀ ਸੌਂਦਾ। ਬੱਚੇ ਛੋਟੇ ਛੋਟੇ ਆ। ਕੀ ਹਾਦਸਾ ਹੋਇਆ, ਕਿਵੇਂ ਹੋਇਆ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਹ ਦੇਖ ਲਓ ਤੁਸੀਂ ਹਾਲਾਤ ਘਰ ਦੇ, ਦੇਖੀ ਜਾਂਦੇ ਹੋ। ਅਤੇ
ਜ਼ਖਮ ਨਹੀਂ ਨਾ ਸੁੱਕਦੇ ਸੀ।
ਛੋਟਾ ਜਿਹਾ ਹੀ ਇੱਕ ਮਕਾਨ ਆ, ਕੱਚਾ ਮਕਾਨ ਹੀ ਕਹਿ ਸਕਦੇ ਇਹਨੂੰ ਆਪਾਂ। ਗੁਜ਼ਾਰਾ ਹੀ ਨਹੀਂ ਹੋ ਰਿਹਾ ਜਦੋਂ ਬੰਦੇ ਦਾ।
ਇੱਕ ਐਨ ਕਮਰਾ ਇੱਕ ਹਰ ਇੱਕ ਪੈਣਾ ਬੱਚੇ ਮਰੀਜ਼ ਨੂੰ ਪਾਉਣਾ।
ਇਹੋ ਜਿਹੇ ਹਾਲਾਤਾਂ 'ਚ ਬਾਈ ਗੁਜ਼ਰ ਰਿਹਾ ਵੀ ਕਈ ਵਾਰ ਤਾਂ ਦੋ ਫੁਲਕਿਆਂ ਨੂੰ ਵੀ ਤਰਸ ਜਾਂਦਾ ਪੂਰਾ ਪਰਿਵਾਰ। ਅਤੇ ਅਸੀਂ ਤੁਹਾਨੂੰ ਬਕਾਇਦਾ ਬਾਈ ਦਾ ਅਕਾਊਂਟ ਨੰਬਰ ਦੇਵਾਂਗੇ, ਜੀ ਜਿਹਦੇ 'ਚ ਤੁਸੀਂ ਬਾਈ ਦੀ ਸਹਾਇਤਾ ਕਰ ਸਕਦੇ ਹੋ। ਬਾਈ ਨੂੰ ਮੁੱਢਲੀ ਸਹਾਇਤਾ ਦੀ ਬ ਬਹੁਤ ਲੋੜ ਹੈ ਇਸ ਟਾਈਮ। ਜੋ ਥੋੜ੍ਹੀ ਜਿਹੀ ਫਾਈਨੈਂਸ਼ੀਅਲ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੋਣ ਕਾਰਨ ਬਾਈ ਦਾ ਇਲਾਜ ਨਹੀਂ ਹੋ ਪਾ ਰਿਹਾ। ਬਾਈ ਦੇ ਬੱਚੇ ਛੋਟੇ ਛੋਟੇ ਆ ਅਤੇ ਜਦੋਂ ਬਾਈ ਆਹ ਵੇਖ ਲਓ, ਬਾਈ ਇੱਥੇ ਇਸ ਟਾਈਮ ਮੰਜੇ 'ਤੇ ਪਿਆ, ਤੁਹਾਨੂੰ ਦਿਖਾਉਣੇ ਆ। ਜਦੋਂ ਵੀ ਇਹਨੂੰ ਕੋਈ ਕਿਤੇ ਧੁੱਪ ਸੇਕਣੀ ਹੁੰਦੀ ਹੈ ਜਾਂ ਕਿਤੇ ਬਾਹਰ ਆਉਣਾ ਹੁੰਦਾ ਤਾਂ ਬਾਈ ਤੋਂ ਮੰਜੇ ਤੋਂ ਉੱਠਿਆ ਨਹੀਂ ਜਾਂਦਾ, ਪਿਆ ਹੀ ਰਹਿੰਦਾ, ਬੈਠ ਵੀ ਨਹੀਂ ਸਕਦਾ ਬਾਈ। ਪੂਰਾ ਮੰਜਾ ਚੱਕ ਕੇ ਮੰਜੇ ਸਣੇ ਬਾਈ ਨੂੰ ਬਾਹਰ ਕੱਢਣਾ ਪੈਂਦਾ। ਅਤੇ ਜਿਹੜੀਆਂ ਕੁਦਰਤੀ ਕਿਰਿਆਵਾਂ, ਕੋਈ ਲੈਟਰਿੰਗ ਆਈ ਬਾਈ ਨੂੰ ਜਾਂ ਪਿਸ਼ਾਬ ਆਇਆ, ਉਹ ਪਤਾ ਨਹੀਂ ਲੱਗਦਾ ਬਾਈ ਨੂੰ, ਆਈਂ ਪਿਆ ਰਹਿੰਦਾ। ਉਹ ਬਾਈ ਦੇ ਬਾਈ ਦਾ ਪਰਿਵਾਰ ਮਾੜਾ ਮੋਟਾ ਚੈੱਕ ਕਰਦਾ ਰਹਿੰਦਾ ਟਾਈਮ ਟਾਈਮ 'ਤੇ, ਅਤੇ ਜੇ ਕਿਤੇ ਕੋਈ ਇਹੋ ਜਿਹੀ ਕਿਰਿਆ ਹੋਈ ਹੋਵੇ ਤਾਂ ਉਹ ਚੱਕਿਆ ਜਾਂਦਾ, ਫਿਰ ਉਹਨੂੰ ਸਾਫ਼ ਕੀਤਾ ਜਾਂਦਾ, ਮੰਜਾ ਸਾਫ਼ ਕੀਤਾ ਜਾਂਦਾ, ਬਾਈ ਨੂੰ ਨੁਹਾਇਆ ਧੁਆਇਆ ਜਾਂਦਾ। ਕਿੰਨਾ ਔਖਾ ਹੁੰਦਾ ਹੋਊਗਾ। ਅਤੇ ਹੁਣ ਇਸ ਟਾਈਮ ਬੱਚੇ ਦੋਨੇ ਮਜ਼ਦੂਰੀ ਕਰਨ ਗਏ ਵੇ ਆ। ਗੁੜੀਆ ਬਾਈ ਦੀ ਇੱਕ ਛੋਟੀ ਜਿਹੀ, ਉਹ ਵਿਆਹੀ ਵੀ ਹੈ। ਅਤੇ ਜੇ ਆਪਾਂ ਦੋ ਹਜ਼ਾਰ ਦਾ ਵੀ ਡੇਲੀ ਦਾ ਅੰਦਾਜ਼ਾ ਲਾਈਏ ਨਾ, ਸੱਠ ਸੱਤਰ ਹਜ਼ਾਰ ਰੁਪਏ ਮਹੀਨੇ ਦਾ ਇਹਨਾਂ ਦਾ ਖਰਚਾ। ਅਤੇ ਇਹ ਵੇਖ ਲਓ ਵੀ ਇਹ ਬੰਦਾ ਕਿਵੇਂ ਇਕੱਲਾ ਹੀ ਬਾਈ ਵਿਚਾਰਾ ਕਮ ਕਮਾਉਣ ਵਾਲਾ ਸੀ, ਮਜ਼ਦੂਰੀ ਕਰਦਾ ਸੀ, ਕਿਵੇਂ ਖਰਚਾ ਚੱਲਦਾ ਹੋਊ, ਕਿਵੇਂ ਘਰ ਬਾਰ ਸਾਂਭਦਾ ਹੋਊ ਬਾਈ। ਬਾਈ ਤੋਂ ਤਾਂ ਕਿੱਥੇ ਸਾਂਭਦਾ ਹੋਣਾ, ਬੱਚੇ ਵਿਚਾਰੇ ਮਿਹਨਤ ਕਰੀ, ਪੜ੍ਹਾਈ ਛੱਡ ਕੇ ਪੜ੍ਹਨ ਦੀ ਉਮਰ 'ਚ ਯਾਰ। ਬਾਈ ਜੀ, ਇੱਕ ਹੋਰ ਗੱਲ ਸੁਣਨ ਚ ਆਈ ਹੈ ਵੀ ਤੁਹਾਡਾ ਜਿਹੜਾ ਮੋਟਰਸਾਈਕਲ ਸ਼ਾਇਦ ਉਹ ਵੀ ਕੋਈ ਮੋਟਰਸਾਈਕਲ ਚੋਰੀ ਹੋਇਆ ਤੁਹਾਡਾ?
ਹਾਂਜੀ, ਮੋਟਰਸਾਈਕਲ ਵੀ ਚੋਰੀ ਹੋ ਗਿਆ। ਬਠਿੰਡੇ ਮੈਂ ਹਸਪਤਾਲ ਦੇ ਵਿੱਚ ਦਾਖਲ ਸੀਗਾ ਅਤੇ ਉਹ ਬਾਹਰੋਂ ਚੱਕ ਕੇ ਲੈ ਗਏ ਸੀਗੇ।
ਇਸੇ ਹਾਦਸੇ ਹਾਦਸੇ ਦੌਰਾਨ ਇਹ ਗੱਲ ਹੋਈ ਹੈ?
ਹਾਂਜੀ, ਇਸੇ ਹਾਦਸੇ ਦੌਰਾਨ ਹੋਈ ਗੱਲ। ਸਾਨੂੰ ਬਾਅਦ 'ਚ ਮਿਲਿਆ ਨਹੀਂ ਮੋਟਰਸਾਈਕਲ ਉਹ। ਨਾ ਜੀ, ਲੱਭਣ ਦੀ ਕੀਤੀ ਉਹਨਾਂ ਨੇ ਬਹੁਤ ਕੋਸ਼ਿਸ਼, ਲਿਖਾਇਆ ਸੀਗਾ, ਐਫ ਆਰ ਕਰਾਈ ਸੀਗੀ ਅਤੇ ਪਰ ਉਹਦਾ ਕੋਈ ਪਤਾ ਨਹੀਂ ਚੱਲਿਆ ਹਾਲ ਤੱਕ।
ਬਠਿੰਡੇ ਸਰਕਾਰੀ ਹਸਪੀਟਲ 'ਚ ਚੋਰੀ ਹੋਇਆ ਸੀ?
ਨਹੀਂ ਜੀ, ਪ੍ਰਾਈਵੇਟ ਪ੍ਰਾਈਵੇਟ ਹਸਪਤਾਲ ਸੀਗੇ ਸੀ।
ਪ੍ਰਾਈਵੇਟ ਹਸਪਤਾਲ। ਐਡਾ ਵੱਡਾ ਹਾਦਸਾ ਹੋ ਜਾਂਦਾ, ਨਾ ਕੋਈ ਖਬਰ ਲੈਣ ਵਾਲਾ, ਨਾ ਕੋਈ ਸਾਰ ਲੈਣ ਵਾਲਾ, ਅਤੇ ਉੱਤੋਂ ਮੋਟਰਸਾਈਕਲ ਵੀ ਚੋਰੀ ਹੋ ਗਿਆ। ਅਤੇ ਤੁਹਾਡੇ ਕੋਲ ਸ਼ਾਇਦ ਕੋਈ ਆਪਦਾ ਮੋਟਰਸਾਈਕਲ ਵੀ ਸੀਗਾ ਤੁਸੀਂ ਜਿਹੜਾ ਗਹਿਣੇ ਰੱਖਿਆ ਸੀ?
ਹਾਂ ਜੀ, ਉਹ ਵੀ ਅਸੀਂ ਗਹਿਣੇ ਰੱਖਤਾ। ਹੁਣ ਫਿਰ ਦਵਾਈ ਬੂਟੀ ਮਾਰੇ ਕੋਈ ਹੱਲ ਨਹੀਂ ਸੀ ਚੱਲਦਾ ਸਾਡਾ, ਤੇ ਘਰ ਦੀਆਂ ਚੀਜ਼ਾਂ ਗਹਿਣੇ ਰੱਖ ਕੇ ਦਵਾਈ ਬੂਟੀ ਲਿਆਉਂਦੇ ਹਾਂ ਜੀ। ਜਦੋਂ ਕੋਈ ਜਵਾਕਾਂ ਦੀ ਦਿਹਾੜੀ ਨਾਲ ਵੀ ਨਹੀਂ ਕੋਈ ਪੂਰਾ ਟਾਈਮ ਪਾਸ ਹੁੰਦਾ, ਖਰਚਾ ਵੱਧਦਾ ਘਰ ਦਾ, ਅਤੇ ਫਿਰ ਐਂ ਕਰਕੇ ਅਸੀਂ ਚੀਜ਼ਾਂ ਵੀ ਗਹਿਣੇ ਰੱਖ ਕੇ ਫਿਰ ਦਵਾਈ ਲਿਆਉਂਦੇ ਹਾਂ ਜੀ, ਦਵਾਈ ਬੂਟੀ। ਆਪਦਾ ਕੋਈ ਸੌਦਾ ਪੱਤਾ ਵੀ ਹੱਥ ਨੂੰ ਖਾਣਾ ਹੁੰਦਾ, ਰੋਟੀ ਪਾਣੀ ਵੀ, ਅਤੇ ਫਿਰ ਅਸੀਂ ਚੀਜ਼ਾਂ ਦਾ ਗਹਿਣੇ ਰੱਖ ਦਿੰਦੇ, ਮੋਟਰਸਾਈਕਲ ਗਹਿਣੇ ਰੱਖਿਆ ਵਾ।
ਘਰ ਦੀਆਂ ਯਾਰ ਅੱਜ ਤੱਕ ਸੁਣਿਆ ਸੀ ਵੀ ਘਰ ਦੇ ਭਾਂਡੇ ਟਿੰਡੇ ਵੇਚ ਕੇ ਬੰਦਾ ਨਸ਼ੇ ਕਰਦਾ, ਆਪਦੀਆਂ ਘਰ ਦੀਆਂ ਚੀਜ਼ਾਂ ਵੇਚ ਕੇ ਕੋਈ ਆਪਦਾ ਇਲਾਜ ਕਰਵਾਉਂਦਾ, ਕੋਈ ਆਪਦੀ ਸ਼ਾਮ ਦੀ ਰੋਟੀ ਦਾ ਇੰਤਜ਼ਾਮ ਕਰਦਾ, ਦੋ ਰੋਟੀਆਂ ਦਾ ਇੰਤਜ਼ਾਮ ਕਰਦਾ ਫਿਰਦਾ ਬਾਈ ਘਰ ਦੀਆਂ ਚੀਜ਼ਾਂ ਵੇਚ ਕੇ। ਮੋਟਰਸਾਈਕਲ ਗਹਿਣੇ ਰੱਖਤਾ, ਪਤਾ ਨਹੀਂ ਕਿਵੇਂ ਲਿਆ ਹੋਣਾ ਬਾਈ ਨੇ ਮਜ਼ਦੂਰੀ ਕਰ ਕਰਕੇ। ਕਿਸ਼ਤਾਂ ਹਜੇ ਨਹੀਂ ਉਤਰੀਆਂ ਹੋਣੀਆਂ ਉਹਦੀਆਂ, ਕਿਸ਼ਤਾਂ ਕਿਵੇਂ ਉਤਰਨ? ਬਾਈ ਦਾ ਕੰਮ ਤਾਂ ਸਾਰਾ ਬੰਦ ਹੋ ਗਿਆ।
ਬਾਈ, ਕੋਈ ਕਿਸੇ ਨੇ, ਪ੍ਰਸ਼ਾਸਨ ਨੇ ਕੋਈ ਸਹਾਇਤਾ ਵ- ਕੀਤੀ ਹੋਵੇ ਤੁਹਾਡੀ, ਕੋਈ ਆਇਆ ਹੋਵੇ ਤੁਹਾਨੂੰ ਪੁੱਛਣ?
ਨਾ ਜੀ, ਕੋਈ ਸਹਾਇਤਾ ਨਹੀਂ ਸਾਡੀ ਕੀਤੀ। ਉਹ ਪੁੱਛਦੇ ਰਹੇ ਵੀ ਅਸੀਂ ਐਂ ਕਰ ਦਿਆਂਗੇ, ਐਂ ਕਰਾ ਦਿਆਂਗੇ ਤੁਹਾਡਾ, ਐਂ ਕਰਾ ਦਿਆਂਗੇ। ਮੇਰਾ ਤਾਂ ਕੋਈ ਹੈ ਨਹੀਂ ਕਿਸੇ ਨੇ ਕੀਤਾ, ਕੋਈ ਪ੍ਰਸ਼ਾਸਨ ਤੋਂ ਕਰਵਾਇਆ ਨਹੀਂ ਕੰਮ ਮੇਰਾ।
ਸਾਰੇ ਗੱਲਾਂ ਕਰਕੇ ਮੁੜ ਗਏ।
ਹਾਂ, ਗੱਲਾਂ ਵਾਲੇ ਸੀ, ਗੱਲਾਂ ਕਰਕੇ ਮੁੜ ਜਾਂਦੇ ਸੀਗੇ ਜੀ। ਹੌਸਲਾ ਦੇ ਦਿੰਦੇ ਸੀ ਵੀ ਹਾਂ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਤੇਰੀ ਪੈਨਸ਼ਨ ਲਵਾ ਦਿਆਂਗੇ, ਤੈਨੂੰ ਉਹ ਕਰਾ ਦਿਆਂਗੇ, ਤੈਨੂੰ ਪਾਸ ਪੈਸੇ ਦਵਾ ਦਿਆਂਗੇ, ਪਰ ਦਵਾਇਆ ਕਿਸੇ ਨੇ ਕੁਛ ਨਹੀਂ ਜੀ।
ਸੱਤ ਮਹੀਨੇ ਹੋ ਗਏ ਬਾਈ ਆਇਆ ਹਾਦਸੇ ਨੂੰ?
ਹਾਂ, ਸੱਤ ਮਹੀਨੇ ਹੋ ਗਏ ਪੂਰੇ।
ਸੱਤ ਮਹੀਨੇ ਹਾਦਸੇ ਨੂੰ ਹੋ ਗਏ। ਬਾਈ ਮੰਜੇ ਤੇ ਪਿਆ, ਪੇਟ ਤੋਂ ਥੱਲੇ ਸਾਰਾ ਹਿੱਸਾ ਸੁੰਨ ਹੋਇਆ ਪਿਆ, ਉਹ ਹਾਦਸੇ ਕਰਕੇ ਹੇਠਾਂ ਆ ਗਿਆ ਸੀ। ਤੇ ਤੁਸੀਂ ਇਹ ਵੇਖ ਲਓ ਵੀ ਬਾਈ ਨੂੰ ਚੀਜ਼ਾਂ ਦਾ, ਕੁਦਰਤੀ ਕਿਰਿਆਵਾਂ ਦਾ ਵੀ ਨਹੀਂ ਪਤਾ ਲੱਗਦਾ, ਕੋਈ ਬਾਥਰੂਮ ਦਾ, ਕੋਈ ਹੋਰ ਕਿਰਿਆਵਾਂ ਦਾ। ਬਾਈ ਜੀ, ਫਿਰ ਜਦੋਂ ਅਹ, ਤੁਹਾਨੂੰ ਲੈਟਰਿਨ ਵਗੈਰਾ ਆਉਂਦੀ ਆ, ਉਹ ਫਿਰ ਕਿਵੇਂ ਸਾ- ਕੌਣ ਸਾਫ਼ ਕਰਦਾ, ਉਹ ਕਿਵੇਂ ਸਾਫ਼ ਹੁੰਦਾ ਉਹ?
ਉਹ ਜੀ ਜਵਾਕ ਮੁੜ ਕੇ ਵੇਂਹਦੇ ਆ, ਪਤਾ ਲੱਗਦਾ ਵੀ ਇਹ ਦੂਏ ਤਿੰਨ ਬਾਅਦ ਵੀ ਆਪਾਂ ਲੈਟਰਿਨ ਬਿੰਦੇ ਬਿੰਦੇ ਵੇਂਹਦੇ ਵੀ ਆ ਗਈ ਕਿ ਨਹੀਂ ਆ ਗਈ। ਜਦੋਂ ਆ ਗਈ ਫਿਰ ਜਵਾਕ ਵਿਚਾਰੇ ਚੱਕਦੇ ਹੱਥਾਂ ਨਾਲ, ਉਹ ਗਲਾ ਜੀ ਚੜਾ ਲੈਂਦੇ ਹੱਥਾਂ 'ਤੇ, ਹੱਥਾਂ 'ਤੇ ਚੱਕ ਕੇ ਸੁੱਟ ਦਿੰਦੇ ਵਿਚਾਰੇ। ਫਿਰ ਲਿਬੜੇ ਹੁੰਦੇ ਮੈਨੂੰ ਧੋਂਦੇ ਆ ਮੈਨੂੰ। ਅਸੀਂ ਪਿਆ ਲਿਬੜ ਜਾਂਦਾ ਫਿਰ ਮੰਜੇ 'ਤੇ, ਕੋਈ ਪਤਾ ਨਹੀਂ ਚੱਲਦਾ ਮੈਨੂੰ ਵੀ ਆ ਗਈ ਜਾਂ ਨਾ ਆਈ। ਉੱਤੇ ਹੀ ਪਿਆ ਰਹਿਣਾ ਜੀ ਲੈਟਰਿਨ ਦੇ। ਘਰ ਦੇ ਵੇਖ ਕੇ ਮੁੜ ਕੇ ਚੱਕਦੇ ਆ, ਫਿਰ ਧੋਂਦੇ ਆ ਮੈਨੂੰ।
ਪਤਾ ਹੀ ਨਹੀਂ ਲੱਗਦਾ ਬਾਈ ਨੂੰ ਯਾਰ। ਇਹ ਨਹੀਂ ਹੈ ਕਿ ਬ- ਦਿਮਾਗੀ ਤੌਰ ਤੇ ਬਾਈ ਜਮਾਂ ਸਹੀ ਹੈ, ਪਰ ਫਿਜ਼ੀਕਲ ਤੌਰ ਤੇ ਜੋ ਬਾਈ ਨਾਲ ਹਾਦਸਾ ਹੋ ਗਿਆ ਨਾ, ਉਹਦੇ ਕਰਕੇ ਸੁੰਨ ਹੋ ਗਿਆ ਪੂਰਾ ਸਰੀਰ ਬਾਈ ਦਾ। ਤੇ ਜਦੋਂ ਕੋਈ ਇਹੋ ਜਿਹੀ ਕੋਈ ਲੈਟਰਿਨ ਲੈਟਰਿਨ ਪਿਸ਼ਾਬ ਆਉਂਦਾ, ਬਾਈ ਨੂੰ ਪਤਾ ਨਹੀਂ ਲੱਗਦਾ। ਬੱਚੇ ਕਿਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਚੈੱਕ ਕਰਦੇ ਰਹਿੰਦੇ ਆ ਤੇ ਉਹ ਸਾਫ਼ ਕਰਦੇ ਆ ਫਿਰ। ਬਾਈ ਜੀ ਦੀ ਧਰਮ ਪਤਨੀ ਹੈ ਘਰੇ ਇਸ ਟਾਈਮ ਕੱਲੀ। ਆਪਾਂ ਧ- ਬਾਈ ਜੀ ਦੀ ਧਰਮ ਪਤਨੀ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਤੇ ਜਗਜੀਤ ਸਿੰਘ ਬਾਈ ਦਾ ਨਾਮ ਹੈ, ਪਿੰਡ ਜਵਾਹਰ ਵਾਲਾ, ਜ਼ਿਲ੍ਹਾ fridkot. ਤੇ ਆਹ ਵੇਖੋ ਘਰ ਦੇ ਹਾਲਾਤ ਤੁਸੀਂ ਕੀ ਹੋਏ ਪਏ ਨੇ। ਬਾਈ ਜੀ ਦੀ ਧਰਮ ਪਤਨੀ ਵੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਥੋੜ੍ਹੀ ਗੱਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਹੈ ਭੈਣੇ ਤੁਹਾਡਾ?
ਕੁਲਵਿੰਦਰ ਕੌਰ ਹੈ।
ਭੈਣੇ, ਇਹ ਹਾਦਸਾ ਕਿਵੇਂ ਹੋਇਆ ਤੇ ਕਿੰਨਾ ਟਾਈਮ ਹੋ ਗਿਆ ਹਾਦਸੇ ਨੂੰ?
ਸੱਤ ਮਹੀਨੇ ਹੋ ਗਏ ਜੀ। ਇਹ ਕੰਮ ਤੇ ਗਏ ਸੀਗੇ, ਉੱਥੇ ਖੇਤ ਜਨਰੇਟਰ ਪਲਟ ਗਿਆ ਸੀਗਾ। ਦੀ ਬਜਾਏ ਉਹਨਾਂ ਨੇ ਇਹਨਾਂ ਨੂੰ ਫੜ ਕੇ ਥੱਲੇ ਤੋਂ ਖਿੱਚ ਲਿਆ, ਉਹਦੇ ਨਾਲ ਨਾੜਾਂ ਪ੍ਰੈਸ ਹੋ ਗਈਆਂ ਜੀ ਇਹਨਾਂ ਦੀਆਂ, ਰੀੜ੍ਹ ਦੀ ਹੱਡੀ ਟੁੱਟ ਗਈ ਸੀਗੀ। ਆਪਰੇਸ਼ਨ ਹੋਇਆ ਸੀਗਾ ਵੀ, ਉਹਨਾਂ ਦੇ ਵੀ ਕੋਈ ਫਾਇਦਾ ਨਹੀਂ ਹੋਇਆ ਆਪਰੇਸ਼ਨ ਦਾ ਹਾਲੇ ਤੱਕ।
ਤੇ ਉਸ ਆਪਰੇਸ਼ਨ ਤੇ ਕਿੰਨਾ ਖਰਚਾ ਆਇਆ ਸੀ?
ਪੰਜ ਲੱਖ ਰੁਪਇਆ ਆਪਰੇਸ਼ਨ 'ਤੇ ਖਰਚਾ ਆ ਗਿਆ ਸੀਗਾ ਜੀ। ਕੁਛ ਜਿਹੜੇ ਹੁਣ ਚੱਲੀ ਜਾਂਦੇ ਆਗੇ ਜਾਂ ਕੋਈ ਆਪਾਂ ਚੀਜ਼ਾਂ ਗਹਿਣੇ ਰੱਖ ਕੇ ਇਲਾਜ ਕਰਵਾਉਂਦੇ, ਉਹ ਵੱਖਰੀਆਂ ਹੈ ਜੀ।
ਤੇ ਜਿਹੜਾ ਪੰਜ ਲੱਖ ਆਪਰੇਸ਼ਨ ਤੇ ਖਰਚਾ ਆਇਆ, ਉਸ ਉਹ- ਉਸ ਦੌਰਾਨ ਕਿਸੇ ਨੇ ਕੋਈ ਸਹਾਇਤਾ ਕੀਤੀ ਸੀ ਜਾਂ ਆਪ ਹੀ ਕੋਈ ਕਿਸੇ ਤਰੀਕੇ ਨਾਲ ਕੁਛ ਨਾ ਕੁਛ ਕੀਤਾ?
ਕੁਛ ਰਿਸ਼ਤੇਦਾਰਾਂ ਨੇ ਕੀਤੇ ਸੀਗੇ ਜੀ, ਪਿੰਡ 'ਚੋਂ ਉਗਰਾਹੀ ਇਕੱਠੀ ਕੀਤੀ ਸੀਗੀ, ਉਹ ਨੌ ਕੁ ਹਜ਼ਾਰ ਰੁਪਇਆ ਹੋਇਆ ਸੀਗਾ ਅਤੇ ਕੁਛ ਆਪਣੇ ਉਹਨਾਂ ਨੇ ਬਾਈ ਨੇ ਲੱਖ ਰੁਪਇਆ ਦਿੱਤਾ ਸੀ, ਕੁਛ ਰਿਸ਼ਤੇਦਾਰਾਂ ਨੇ ਇਕੱਠੇ ਕਰਕੇ ਦਿੱਤੇ, ਫਿਰ ਫਿਰ ਅਸੀਂ ਹੋਸਪਿਟਲ 'ਚ ਛੁੱਟੀ ਦਵਾਈ ਸੀਗੀ।
ਤੇ ਬਾਕੀ
ਹੁਣ ਸੱਤ ਮਹੀਨਿਆਂ ਤੋਂ ਜਿਹੜਾ ਡੇਲੀ ਦਾ ਖਰਚਾ ਆਉਂਦਾ, ਡੇਲੀ ਦੀ ਦਵਾਈ ਆਉਂਦੀ, ਡੇਲੀ ਦਾ ਇਲਾਜ ਹੁੰਦਾ, ਉਹ ਕਿਵੇਂ ਚੱਲਦਾ?
ਮੁੰਡੇ ਦਿਹਾੜੀ ਕਰਦੇ ਆ ਜੀ, ਕੁਛ ਸਾਡਾ ਜਵਾਈ ਜਾਂ ਸੌਦਾ ਦੇ ਜਾਂਦਾ, ਕਦੇ ਪੈਸੇ ਵੀ ਦੇ ਜਾਂਦਾ ਜਾਂ ਦਵਾਈ ਵੀ ਦੇ ਜਾਂਦਾ ਹੈਗਾ। ਲੋੜ ਪੈਂਦੀ ਹੈ ਸਾਨੂੰ ਕਿਸੇ ਚੀਜ਼ ਦੀ ਤਾਂ ਫਿਰ ਉਹ ਦੇ ਜਾਂਦਾ, ਨਹੀਂ ਫਿਰ ਕੋਈ ਘਰ ਦੀ ਚੀਜ਼ ਧਰ ਕੇ ਜਦ ਲੈ ਆਉਂਦੇ ਹਾਂ।
ਜਿਹੜੀਆਂ ਅ, ਕੁਦਰਤੀ ਕਿਰਿਆਵਾਂ ਹੁੰਦੀਆਂ, ਕੋਈ ਪਿਸ਼ਾਬ, ਕੋਈ ਲੈਟਰਿਨ, ਕੋਈ ਨਹਾਉਣਾ ਬਾਈ ਨੂੰ, ਉਹ ਉਹ ਕਿਵੇਂ ਫਿਰ ਹੁੰਦਾ? ਕਿਉਂਕਿ ਬੱਚੇ ਵੀ ਘਰੇ ਨਹੀਂ ਹੁੰਦੇ।
ਉਹ ਮੈਂ ਕਰਦੀ ਹਾਂ ਜੀ। ਮੈਂ ਉਹਨਾਂ ਨੂੰ ਦੇਖਦੀ ਰਹਿੰਦੀ ਹਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਵੀ ਲੈਟਰੀਨ ਕੀਤੀ ਕਿ ਨਹੀਂ ਕੀਤੀ, ਫਿਰ ਹੱਥ ਚੱਕ ਦਿੰਦੀ ਹੈਗੀ ਹੱਥ ਨਾਲ।
ਬਾਈ ਨੂੰ ਬ- ਬਾਈ ਨੂੰ ਪਤਾ ਨਹੀਂ ਲੱਗਦਾ ਉਹ ਚੀਜ਼ ਦਾ?
ਨਹੀਂ, ਨਾ ਹੀ ਪਤਾ ਲੱਗਦਾ ਜੀ ਉਹਨਾਂ ਨੂੰ, ਨਾ ਹੀ ਉਹਨਾਂ ਤੋਂ ਉੱਠਿਆ ਜਾਂਦਾ। ਫੜ ਕੇ ਹੀ ਉਠਾਉਂਦੇ ਹੁੰਦੇ ਆਂਗੇ ਅਤੇ ਫਿਰ ਆਪ ਹੀ ਉਹਨਾਂ ਨੂੰ ਲੋਟ ਕਰਦੇ ਹਾਂ, ਆਪ ਹੀ ਲੈਟਰੀਨ ਚੱਕਦੇ ਹਾਂ।
ਇਸ ਹਾਦਸੇ ਦੌਰਾਨ ਬਾਈ ਦਾ ਜਦੋਂ ਮੈਂ ਸੁਣਿਆ ਵੀ ਹੌਸ ਹਸਪਤਾਲ 'ਚ ਜਦੋਂ ਇਲਾਜ ਚੱਲ ਰਿਹਾ ਸੀ, ਮੋਟਰਸਾਈਕਲ ਵੀ ਸ਼ਾਇਦ ਚੋਰੀ ਹੋ ਗਿਆ, ਤੁਹਾਡਾ ਸੀਗਾ ਜੀ ਉਹ?
ਹਾਂਜੀ, ਉਹ ਮੋਟਰ ਉਹ ਜਵਾਈ ਜਦੋਂ ਰੋਟੀ ਲੈ ਕੇ ਗਿਆ ਸੀਗਾ ਹਸਪਤਾਲ ਦੇ ਵਿੱਚ ਅਤੇ ਉਹ ਚੋਰੀ ਹੋ ਗਿਆ ਸੀਗਾ। ਸਾਡਾ ਆਪਣਾ ਮੋਟਰਸਾਈਕਲ ਸੀਗਾ ਜੀ ਜਿਹੜਾ, ਉਹ ਗਹਿਣੇ ਧਰਿਆ ਹੋਇਆ ਜੀ, ਵੇਚਤਾ ਸੀ।
ਜਿਹੜਾ ਅ, ਗੁੜੀਆ ਦਾ ਵਿਆਹ ਹੋਇਆ ਸੀ ਬਾਈ, ਉਹ ਅ, ਹਾਦਸੇ ਤੋਂ ਪਹਿਲਾਂ ਹੋਇਆ ਸੀ ਵਿਆਹ ਗੁੜੀਆ ਦਾ?
ਹਾਂਜੀ, ਥੋੜ੍ਹਾ ਟਾਈਮ ਪਹਿਲਾਂ ਹੋ ਗਿਆ ਸੀਗਾ ਜੀ।
ਬਾਈ ਉਦੋਂ ਠੀਕ ਸੀ, ਕੰਮ ਕਰੀ ਜਾਂਦਾ ਸੀ?
ਹਾਂਜੀ, ਉਦੋਂ ਠੀਕ ਸੀਗੇ, ਕੰਮ ਕਰਦੇ ਸੀਗੇ, ਗੁੜੀਆ ਦਾ ਵਿਆਹ ਕਰਤਾ ਸੀਗਾ ਜੀ।
ਤੇ ਜਿਹੜਾ ਮੋਟਰਸਾਈਕਲ ਅ, ਚੋਰੀ ਹੋਇਆ ਸੀ, ਉਹਦੀ ਰਿਪੋਰਟ ਲਿਖਾਈ ਹੋਵੇ ਕਿਤੇ?
ਹਾਂਜੀ, ਲਿਖਵਾਈ ਵੀ ਆ ਉਹਨਾਂ ਦੀ ਰਿਪੋਰਟ ਬਠਿੰਡੇ।
ਹੁਣ ਇਸ ਟਾਈਮ ਜਿਹੜਾ ਤੁਹਾਡਾ ਆਪ ਦਾ ਮੋਟਰਸਾਈਕਲ ਆ, ਉਹ ਵੀ ਗਹਿਣੇ ਪਿਆ?
ਹਾਂਜੀ, ਸਾਡਾ ਆਪਣਾ ਮੋਟਰਸਾਈਕਲ ਗਹਿਣੇ ਪਿਆ ਜੀ ਜਿਹੜਾ।
ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਦਿਹਾੜੀਆਂ ਕਰੀ ਜਾਂਦੇ ਆ ਤੇ ਘਰ ਦਾ ਸਮਾਨ ਵੇਚ ਕੇ ਦਵਾਈ ਬੂਟੀ ਆਉਂਦੀ ਆ। ਕਿਸੇ ਟਾਈਮ ਤਾਂ ਚਲੋ ਮਾੜਾ ਮੋਟਾ ਰਿਸ਼ਤੇਦਾਰ ਕਰ ਦਿੰਦੇ ਆ, ਕਈ ਵਾਰ ਤਾਂ ਇਹ ਹੁੰਦਾ ਵੀ ਰਿਸ਼ਤੇਦਾਰਾਂ ਕੋਲ ਵੀ ਇੰਨੀ ਅ, ਹੈਸੀਅਤ ਨਹੀਂ ਹੁੰਦੀ, ਤਾਂ ਬਾਈ ਬਾਈ ਦੇ ਪਰਿਵਾਰ ਨੂੰ ਸਾਰਿਆਂ ਨੂੰ ਫਿਰ ਖਾਲੀ ਪੇਟ ਹੀ ਸੌਣਾ ਪੈਂਦਾ। ਕਿਰਿਆਵਾਂ ਜਿਹੜੀਆਂ ਕੁਦਰਤੀ ਕਿਰਿਆਵਾਂ, ਉਹ ਨਹੀਂ ਪਤਾ ਲੱਗ ਰਿਹਾ ਬਾਈ ਨੂੰ। ਇੱਕ ਵਾਰੀ ਮੈਂ ਮੈਂ ਬੇਨਤੀ ਕਰੂੰਗਾ ਅਮ, ਵੀ ਇਹਨਾਂ ਦਾ ਅਕਾਊਂਟ ਜ਼ਰੂਰ ਤੁਹਾਨੂੰ ਦਿੰਨੇ ਹਾਂ ਅਸੀਂ। ਤੇ ਆ ਭੈਣੇ, ਤੁਹਾਡਾ ਅਕਾਊਂਟ ਹੈ ਇਹ? ਇਹ ਇੱਕ ਬੈਂਕ ਇੱਥੇ ਮੇਰੇ ਖਿਆਲ 'ਚ ਪਿੰਡ 'ਚ ਹੀ ਹੋਊਗੀ ਬੈਂਕ ਜਾਂ
ਨਹੀਂ, ਬਰਗਾੜੀ ਆ ਜੀ।
ਬਰਗਾੜੀ ਹੈ ਬੈਂਕ। ਇਹ ਐਸ ਬੀ I the account ਦਿੰਦੇ ਆ ਤੁਹਾਨੂੰ, ਉਹ ਅਸੀਂ ਚਲਾ ਦਿਆਂਗੇ ਆਪਣੇ ਚੈਨਲ 'ਤੇ। ਤੇ ਤੁਸੀਂ ਕਿਰਪਾ ਕਰਕੇ ਇੱਕ ਬੇਨਤੀ ਜ਼ਰੂਰ ਆ ਵੀ ਜਿੰਨੇ ਸਾਡੇ ਵੀਰ ਭਰਾ, ਐਨ ਆਰ I ਵੀਰ ਭਰਾ ਸਾਡੇ ਵਿਦੇਸ਼ਾਂ 'ਚ ਬੈਠੇ ਨੇ, ਤੇ ਪਿੰਡ ਵਾਲੇ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਆ ਕੇ ਇਸ ਪਰਿਵਾਰ ਦੀ ਸਾਰ ਲਓ, ਇਹਨਾਂ ਦੀ ਸਹਾਇਤਾ ਕਰੋ ਯਾਰ। ਬਹੁਤ ਲੋਕ ਇਹੋ ਜਿਹੇ ਪਏ ਨੇ ਆਪਣੇ ਪਿੰਡਾਂ 'ਚ ਜਿਨ੍ਹਾਂ ਨੂੰ ਸ- ਸਹਾਇਤਾ ਦੀ ਲੋੜ ਹੈ।
ਫਿਰ ਆਪਾਂ ਆਪਾਂ ਪੰਜਾਬ ਨੂੰ ਬਚਾਵਾਂਗੇ ਕਿਵੇਂ? ਆਪਣੇ ਪਿੰਡ, ਆਪਣਾ ਪਿੰਡ ਤਾਂ ਬਚਾਉਣਾ ਪਊ ਪਹਿਲਾਂ। ਪਿੰਡ ਦੇ ਮਜ਼ਦੂਰ ਪਰਿਵਾਰ ਆ ਵਿਚਾਰੇ, ਕਿਵੇਂ ਗੁਜ਼ਾਰਾ ਕਰ ਰਹੇ ਆ। ਸੋ ਮੈਂ ਅਸੀਂ click india tv ਨੂੰ ਮੈਂ ਬੇਨਤੀ ਕਰੂੰਗਾ ਕਿ ਆਹ ਅਕਾਊਂਟ ਬਾਈ ਦਾ ਅਸੀਂ ਚਲਾਵਾਂਗੇ ਸਕਰੀਨ 'ਤੇ, ਤੁਸੀਂ ਉਹ ਅਕਾਊਂਟ ਨੰਬਰ ਨੋਟ ਕਰ ਲਿਓ ਸਾਰਾ ਕੁਛ। ਇੱਕ ਵਾਰੀ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ।
ਉਨਾਨਵੇਂ ਛੇ ਸੌ ਛਿਆਸੀ ਚੁਰਾਨਵੇਂ ਇੱਕ ਸੌ ਸਤਾਸੀ।
ਉਨਾਨਵੇਂ ਛੇ ਸੌ ਛਿਆਸੀ
ਚੁਰਾਨਵੇਂ ਇੱਕ ਸੌ ਸਤਾਸੀ।
ਚੁਰਾਨਵੇਂ ਇੱਕ ਸੌ ਸਤਾਸੀ ਫੋਨ ਨੰਬਰ ਨੋਟ ਕਰ ਲਿਓ ਅਤੇ ਇਹਨਾਂ ਨੂੰ ਇੱਕ ਵਾਰੀ ਫੋਨ ਜ਼ਰੂਰ ਕਰਿਓ। ਫੋਨ ਕਰਕੇ ਡਾਇਰੈਕਟ ਇਹਨਾਂ ਨਾਲ ਗੱਲ ਕਰਿਓ, ਉਸ ਤੋਂ ਬਾਅਦ ਡਾਇਰੈਕਟ ਇਹਨਾਂ ਨੂੰ ਸਹਾਇਤਾ ਕਰੋ ਯਾਰ, ਬਹੁਤ ਲੋੜ ਆ, ਆ ਕੇ ਇਹਨਾਂ ਦੀ ਹੱਥ ਫੜੋ ਇਹਨਾਂ ਦਾ। ਸੋ ਅਕਾਊਂਟ ਨੰਬਰ ਸਕਰੀਨ 'ਤੇ ਚਲਾ ਦਿਆਂਗੇ, ਉਹ ਨੋਟ ਕਰਕੇ ਇਹਨਾਂ ਦੀ help ਕਰੋ। ਅਤੇ ਜੇ ਕੋਈ ਵੀਰ ਆ ਕੇ ਪਰਿਵਾਰ ਦਾ ਹਾਲ ਪੁੱਛ ਸਕਦਾ, ਆ ਕੇ ਆਪਦੇ ਹੱਥੀਂ ਸਹਾਇਤਾ ਕਰ ਸਕਦਾ, ਤਾਂ ਉਹ ਵੀ ਆ ਘਰੇ ਪਹੁੰਚੇ ਇਹਨਾਂ ਦੇ। ਪਿੰਡ ਤੁਹਾਨੂੰ ਦੱਸਤਾ, ਜ਼ਿਲ੍ਹਾ fridkot ਆ, ਬਰਗਾੜੀ ਦੇ ਨੇੜੇ ਪਿੰਡ ਪੈਂਦਾ ਜਵਾਹਰ ਵਾਲਾ, ਬੁਰਜ ਜਵਾਹਰ ਵਾਲਾ ਪਿੰਡ ਹੈ ਅਤੇ ਜਗਜੀਤ ਸਿੰਘ ਬਾਈ ਦਾ ਨਾਮ ਹੈ, ਜਿਹੜੇ ਬਾਈ ਨਾਲ ਹਾਦਸਾ ਹੋਇਆ। ਇਹ ਮਜ਼ਦੂਰਾਂ ਦਾ ਤੁਹਾਨੂੰ ਪਤਾ ਕੰਮ ਇਹੋ ਜਿਹਾ ਹੁੰਦਾ, ਦਸ ਦਿਨ ਮਿਲ ਗਿਆ ਕੰਮ, ਚਾਰ ਦਿਨ ਨਹੀਂ ਮਿਲਿਆ, ਦਸ ਦਿਨ ਕਰ ਕਰਕੇ ਕੰਮ, ਹਫ਼ਤਾ ਕੰਮ ਨਾ ਕੀਤਾ, ਬੱਚੇ ਮਜ਼ਦੂਰੀ ਕਰਦੇ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ ਅਤੇ ਅੱਜ ਦੀ ਇੱਕ ਗੁਹਾਰ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜਿੰਨੇ ਵੀ ਆਈ ਪੀ ਸਾਡੇ ਐਨ ਆਰ ਆਈ ਭਰਾ, ਸਾਡੇ ਵੀਰ ਭਰਾ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹ ਸਹਾਇਤਾ ਕਰਨ ਬਾਈ ਦੀ, ਅੱਗੇ ਆਉਣ, ਇਹੋ ਜਿਹੇ ਪਰਿਵਾਰਾਂ ਦਾ ਹੱਥ ਫੜੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।